ਦੁਬਾਰਾ, ਹਾਂਜੀ ਦੁਬਾਰਾ ਬੋਲੋ। ਸਤਿ ਸ਼੍ਰੀ ਅਕਾਲ। ਹਾਂਜੀ ਠੀਕ ਹੈ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੀ ਸੰਗਤ ਨੂੰ, ਸਵਾਗਤ ਕਰਦੇ ਹਾਂ ਆਪਾਂ ਤੁਹਾਡਾ ਨਵੇਂ ਬਲੌਗ ਦੇ ਵਿੱਚ। ਸੋ ਅੱਜ ਹੈ ਜੀ ਆਪਾਂ ਨੂੰ ਦਿਨ ਤੀਸਰਾ। ਸੋ ਇਸ ਟਾਈਮ ਆਪਾਂ ਖੜੇ ਆਂਗੇ ਗੁਰਦੁਆਰਾ ਨਨਕਾਣਾ ਸਾਹਿਬ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਜਨਮ ਸਥਾਨ ਤੇ ਆਪਾਂ ਇਸ ਟਾਈਮ ਖੜੇ ਆਂਗੇ। ਸੋ ਕੱਲ ਗੁਰਦੁ ਕੱਲ ਨਨਕਾਣਾ ਸਾਹਿਬ ਦੇ ਵਿੱਚ ਨਗਰ ਕੀਰਤਨ ਹੈ ਜਿਹੜਾ, ਉਹ ਵੀ ਬੜੀ ਧੂਮਧਾਮ ਦੇ ਨਾਲ ਇੱਥੇ ਕੱਢਿਆ ਗਿਆ ਸੀਗਾ ਤੇ ਸ਼ਾਮ ਨੂੰ ਅਸਤਬਾਜੀ ਹੋਈ ਸੀਗੀ ਇੱਥੇ। ਉਹਨਾਂ ਦੀ ਵੀ ਆਪਾਂ ਜਿਹੜੀ ਵੀਡੀਓ ਹੈਗੀ ਉਹ ਪਿਛਲੇ ਬਲੌਗ ਦੇ ਵਿੱਚ ਆਪਾਂ ਨੇ ਬਣਾਈ ਹੈਗੀ। ਸਾਰਾ ਕੁਝ ਆਪਾਂ ਨੇ ਪਿਛਲੇ ਬਲੌਗ ਦੇ ਵਿੱਚ ਦੱਸਿਆ ਹੈਗਾ ਕਿ ਜਿੰਨੇ ਵੀ ਆਪਾਂ ਨੇ ਇੱਥੇ ਗੁਰਧਾਮਾਂ ਦੇ ਦਰਸ਼ਨ ਕੀਤੇ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ, ਉਹ ਸਾਰੇ ਆਪਾਂ ਬਲੌਗ ਦੇ ਵਿੱਚ ਕਵਰ ਕੀਤੇ ਹੈਗੇ। ਸੋ ਜੋ ਇਸ ਟਾਈਮ ਆ ਦਿਨ ਤੀਸਰਾ ਹੈਗਾ ਆਪਾਂ ਨੂੰ, ਤੇ ਸਾਹਮਣੇ ਤੁਸੀਂ ਦੇਖ ਸਕਦੇ ਹੋ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਦਰਬਾਰ ਸਾਹਿਬ ਹੈਗਾ ਇੱਧਰ। ਇੱਧਰ ਹੀ ਆਓ, ਆਪਾਂ ਚਾਹ ਵੀ ਕੇ ਆਉਣੀ ਆ।
ਨੈਟ ਚੱਲਣ ਦਾ ਕਾਰਨ ਪਤਾ ਕੀ ਹੁਣ?
ਨੈਟ ਦਾ ਕੀ?
ਸੰਗਤ ਘਟ ਗਈ ਆ।
ਹਾਂ, ਸੰਗਤ ਘਟ ਗਈ ਤਾਂ ਕਰਕੇ ਨੈਟ। ਸੰਗਤ ਜੀ, ਤੁਹਾਨੂੰ ਇੱਕ ਗੱਲ ਅਸੀਂ ਪਹਿਲਾਂ ਦੱਸ ਦਈਏ ਕਿ ਇੱਥੇ ਨੈਟਵਰਕ ਦੀ ਸਾਨੂੰ ਬੜੀ ਪ੍ਰੋਬਲਮ ਆਈ ਹੈ ਕਿ ਜਿਹੜੇ ਆਪਣੇ ਇੰਡੀਆ ਵਾਲੇ ਸਿੰਮ ਸੀਗੇ ਉਹ ਬੰਦ ਹੋ ਗਏ ਸੀ। ਹੋਰ ਵੀਰੇ ਕੀ ਹਾਲ ਨੇ? ਉਹ ਸਿੰਮ ਆ ਗਏ ਉਹ ਇਸ ਸਾਈਡ, ਪਾਕਿਸਤਾਨ ਵਾਲੀ ਸਾਈਡ ਜਿਹੜੇ ਉਹ ਨਹੀਂ ਚੱਲਦੇ ਹੈਗੇ। ਸੋ ਨੈਟਵਰਕ ਦੀ ਬੜੀ ਪ੍ਰੋਬਲਮ ਆ ਸੀ। ਜਿੰਨਾ ਤੋਂ ਵੀ ਅਸੀਂ ਥੋੜਾ ਬਹੁਤ ਚਲਾਉਂਦੇ ਸੀਗੇ, ਅਸੀਂ ਇੱਥੇ ਹੁੰਦੇ ਨੇ ਇੱਥੋਂ ਦੀ ਲੋਕਲ ਸੰਗਤ, ਉਹਨਾਂ ਤੋਂ ਹੋਟਸਪੌਟ ਲੈ ਕੇ ਆਪਾਂ ਨੈਟ ਚਲਾਉਣੇ ਆਗੇ।
ਅੱਗੇ ਮੀਆਂ ਦਾ ਫੋਨ ਆ ਗਿਆ।
ਸੋ ਠੰਡ ਵੀ ਬੜੀ ਹੋ ਚੁੱਕੀ ਹੈ ਕਿ ਅਸੀਂ ਲੋਈਆਂ ਲੈ ਕੇ, ਹੁਣ ਮੈਂ ਮੁੰਡੇ ਕੋਲੇ ਲੋਈ ਸੀਗੀ ਉਹ ਮੈਂ ਲੈ ਕੇ ਮੈਂ ਬਾਹਰ ਆਇਆਗਾ। ਆਪ ਵੀ ਭਰਾ ਹੋਰਾਂ ਨੇ ਪਾ ਲਈਆਂ ਜਾਕਟਾਂ, ਤੇ ਮੈਨੂੰ ਐਵੇਂ ਸੀਗਾ ਠੰਡ ਹੈ ਨਹੀਂ ਕਿ ਮੈਂ ਪਿੰਡੋਂ ਠੰਡ ਵਾਲੇ ਕੱਪੜੇ ਮੈਂ ਘੱਟ ਹੀ ਲੈ ਕੇ ਆਇਆ ਸੀਗਾ, ਤਾਂ ਕਰਕੇ ਠੰਡ ਹੋਊਗੀ ਤੇ ਆਪਾਂ ਨੇ ਵੀ ਲੈ ਲਈ ਲੋਈ। ਸੰਗਤ ਜੀ, ਇੱਧਰ ਲੰਗਰ ਨੇ ਕਾਫੀ, ਜ਼ਿਆਦਾਤਰ ਇੱਧਰ ਚਾਹ ਦੇ ਲੰਗਰ ਹੁੰਦੇ ਆ। ਤੇ ਇੱਕ ਗੱਲ ਤੁਹਾਨੂੰ ਦੱਸ ਦਈਏ ਕਿ ਇੱਥੇ ਜਿੰਨੇ ਲੰਗਰ ਨੇਗੇ ਉਹ ਬਾਹਰਲੀ ਸੰਗਤ ਨਾਲ ਲਾਏ ਹੋਏ ਹੈਗੇ। ਉਹ ਸੰਗਤ ਕਿੱਥੋਂ ਆਈ ਹੈ? ਸਿੰਧ?
ਸਿੰਧ।
ਹਾਂਜੀ, ਸਿੰਧ ਦੀ ਸੰਗਤ ਨੇ ਇੱਥੇ ਲੰਗਰ ਜਿਹੜੇ ਉਹ ਲਾਏ ਹੋਏ ਨੇ। ਤੇ ਇੱਥੇ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਨਾ ਛੋਟੇ ਬਾਜ਼ਾਰ ਨੇ ਛੋਟੀਆਂ ਛੋਟੀਆਂ ਚੀਜ਼ਾਂ ਦੇ, ਜਿੱਦਾਂ ਕਿ ਮੈਂ ਤੁਹਾਨੂੰ ਵਿਖਾ ਦਿੰਨਾ ਗਾ। ਐਵੇਂ ਦੀਆਂ ਚੀਜ਼ਾਂ ਆ ਗਈਆਂ, ਗਾਨੀ ਆ ਗਈਆਂ, ਚੂੜੀਆਂ, ਕੜੇ ਵਗੈਰਾ। ਕੀ ਹਾਲ ਨੇ ਭਾਈ ਸਾਹਿਬ? ਇਦਾਂ ਦੇ ਬਾਜ਼ਾਰ ਆ ਗਏ ਤੇ ਬਾਹਰਲੀ ਸੰਗਤ ਇੱਥੇ ਇਦਾਂ ਹੀ ਪਈ ਰਹਿੰਦੀ ਆ। ਸਫਾਈ ਵਾਲਾ ਸਿਸਟਮ ਥੋੜਾ ਜਿਹਾ ਹਜੇ ਹੋਣਾ ਇੱਥੇ, ਸਫਾਈ ਸਵੇਰੇ ਸਵੇਰੇ ਕਰੀ ਨਹੀਂ ਹੈਗੀ। ਸੰਗਤ ਜੀ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਉਹ ਸਾਹਮਣੇ ਲੰਗਰ ਹਾਲ ਆ ਗੁਰਦੁਆਰਾ ਸਾਹਿਬ ਦਾ। ਇਸ ਸਾਈਡ ਤੋਂ ਜਦੋਂ ਆਪਾਂ ਆਉਣੇ ਆ, ਇੱਧਰ ਲੰਗਰ ਹਾਲ ਹੈਗਾ ਜਿੱਧਰ ਸੰਗਤ ਆ ਲੰਗਰ ਛਕਦੀ ਆ ਪ੍ਰਸ਼ਾਦਾ ਪਾਣੀ ਆਪਣਾ। ਇੱਕ ਨਨਕਾਣਾ ਸਾਹਿਬ ਦਾ ਗੇਟ ਇਸ ਸਾਈਡ ਆ ਗਿਆ, ਇੱਕ ਗੇਟ ਉਸ ਸਾਈਡ ਆ ਜਿਹੜਾ ਜਿੱਧਰ ਦਰਬਾਰ ਸਾਹਿਬ ਮੈਂ ਤੁਹਾਨੂੰ ਪਹਿਲਾਂ ਵਿਖਾਇਆ ਸੀਗਾ। ਤੇ ਜਿਹੜਾ ਗੇਟ ਆ ਇਹ ਵੀ ਉਧਰ ਨੂੰ ਜਾ ਕੇ ਮਤਲਬ ਕਿ ਨਿਕਲਦਾ ਹੈਗਾ।
ਇੱਧਰ ਆਪਾਂ ਚਾਹ ਛਕਦੇ ਆਂਗੇ, ਚਾਹ ਦੇ ਲੰਗਰ ਸਾਹਮਣੇ, ਇੱਧਰ ਵੀ ਚਾਹ ਦਾ ਲੰਗਰ ਆ, ਅੱਗੇ ਤੱਕ ਕਾਫੀ ਤੱਕ ਚਾਹ ਦੇ ਲੰਗਰ ਆ ਤੇ ਜਮਾਂ ਲਾਸਟ ਤੇ ਆ ਗਿਆ ਪ੍ਰਸ਼ਾਦਾ ਪਾਣੀ ਦਾ ਲੰਗਰ ਆ ਗਿਆ। ਸਰ ਤਿੰਨ ਕੱਪ ਚਾਹ ਲੈ ਕੇ ਆਓ ਉਹਨਾਂ ਤੋਂ। ਅੱਗੇ ਘੁੰਮ ਕੇ ਆਉਣਾ, ਚਲੋ ਚਲੋ ਅੱਗੇ ਘੁੰਮ ਆਉਂਦੇ ਆ। ਇਹ ਚਾਹ ਦਾ ਲੰਗਰ ਆ ਦਹੀਂ ਦਾ। ਅਸੀਂ ਨੇ ਪੀਣੀ ਆ ਸੰਗਤ ਜੀ ਚਾਹ। ਰਾਤ ਵਾਲੀ ਸਫਾਈ ਹਜੇ ਫਿਲਹਾਲ ਇੱਥੇ ਹੋਣੀ ਹੈਗੀ, ਸਫਾਈ ਹੋਈ ਨਹੀਂ ਹੈਗੀ। ਰਾਤ ਵੀ ਅਸੀਂ ਉਸ ਜਗ੍ਹਾ ਤੇ ਜਿੱਥੇ ਉਹ ਸਾਹਮਣੇ ਤੰਬੂ ਲੱਗਿਆ ਦਿਸੀ ਜਾਂਦਾ ਹੈਗਾ, ਉੱਥੇ ਖੜ੍ਹ ਕੇ ਅਸੀਂ ਨੇ ਰਾਤ ਆਤਿਸ਼ਬਾਜ਼ੀ ਦੇਖੀ ਹੈ। ਉਸ ਤੋਂ ਉੱਧਰੋਂ ਆਤਿਸ਼ਬਾਜ਼ੀ ਇਸ ਸਾਈਡ ਹੋ ਰਹੀ ਸੀਗੀ, ਬਹੁਤ ਘੈਂਟ ਉਹ ਵੀ ਵਿਊ ਸੀਗਾ, ਦੇਖਣ ਵਾਲਾ ਸੀਗਾ। ਹਾਂਜੀ ਸੰਗਤ ਜੀ, ਇਸ ਜਗ੍ਹਾ ਤੇ ਸਿੰਧ ਵੱਲੋਂ ਜਿਹੜੀ ਸੰਗਤ ਆਉਂਦੀ ਹੈਗੀ, ਉਹ ਸੰਗਤ ਇੱਥੇ ਚਾਹ ਦੇ ਲੰਗਰ ਲਾਉਂਦੀ ਹੈਗੀ। ਜ਼ਿਆਦਾਤਰ ਲੰਗਰ ਆਪਾਂ ਨੇ ਜਿੰਨੇ ਇੱਥੇ ਵੇਖਿਆ ਸਿੰਧ ਦੀ ਸੰਗਤ ਦੇ ਵੱਲੋਂ ਲਾਏ ਜਾਂਦੇ ਹੈਗੇ। ਸਿੰਧ ਦੇ ਸੰਗਤ ਹੈਗੀ ਜਿਹੜੀ, ਉਹ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਥੋੜ੍ਹੀ ਜ਼ਿਆਦਾ ਮੰਨਦੀ ਹੈ। ਇਹਨਾਂ ਦੇ ਦੱਸਣ ਅਨੁਸਾਰ ਇਹਨਾਂ ਦੇ ਵੱਲੋਂ ਹੀ ਗਿਆ ਕਿਹਾ ਗਿਆ ਕਿ ਅਸੀਂ ਥੋੜ੍ਹਾ ਜਿਹਾ ਗੁਰੂ ਨਾਨਕ ਦੇਵ ਜੀ ਨੂੰ ਵੱਧ ਮੰਨਦੇ ਆਂਗੇ। ਸਿੰਧ ਦੀ ਸੰਗਤ ਦੇ ਵੱਲੋਂ ਲੰਗਰ ਹੈ ਜਿਹੜੇ ਉਹ ਇੱਥੇ ਲਾਏ ਜਾਂਦੇ ਆ। ਇਹ ਸ੍ਰੀ ਗੁਰੂ ਨਨਕਾ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰਾ ਸਾਹਿਬ ਦਾ ਮੇਨ ਗੇਟ ਹੈ। ਮੇਨ ਗੇਟ ਦੇ ਬਾਹਰ ਹੀ ਲੰਗਰ ਆ ਜਿਹੜੇ ਸਿੰਧ ਦੀ ਸੰਗਤ ਲਗਾ ਰਹੀ ਹੈ। ਸੋ ਇਸ ਸਾਈਡ ਅਗਰ ਆਪਾਂ ਜਾਂਦੇ ਹਾਂ ਤਾਂ ਇਸ ਸਾਈਡ ਹੋਰ ਲੰਗਰ ਹੈ ਜਿਹੜੇ ਉਹ ਵੀ ਲਾਏ ਹੋਏ ਆ।
ये दो दे दो।
ਉਸ ਸਾਈਡ ਲੰਗਰ ਹੈ ਜਿਹੜਾ ਉਹ ਤਿਆਰ ਹੋ ਰਿਹਾ ਚਾਹ ਪਾਣੀ ਦਾ। जी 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 जी। आप में से पहले गया कोई इंडिया? पहले गया कोई आप में से इंडिया? पहले कोई नहीं गया। आप फर्स्ट टाइम जा रहे हो इंडिया?
दो हज़ार सोलह में गए थे।
दो हज़ार सोलह में कहाँ पर गए थे?
इंदौर।
इंदौर ही जाते हो? आगे भी आ जाओ कभी।
मुंबई इंदौर ये सामने वाले जो
पंजाब वाली साइड आना कभी। आप भी नाल साथ में अकेले क्यों खड़े हो? अच्छा अच्छा।
इस बार जरूर रहेंगे आप।
मैं फर्स्ट टाइम आया हूँ पाकिस्तान, मेरे को बहुत अच्छा लगा। हाँ जी, ਨਹੀਂ ਕੋਈ ਗੱਲ। ਹੈਲੋ ਬ੍ਰਦਰ, ਦੁਬਾਰਾ ਬੁਲਾਇਓ ਇੱਕ ਵਾਰ, ਦੁਬਾਰਾ, ਕੋਈ ਚੱਕਰ ਨਹੀਂ, ਦੁਬਾਰਾ।
ਜੋ ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਵੈਰੀ ਗੁੱਡ, thank you ਭਰਾ, thank you. Hello, ਹਾਂਜੀ ਹਾਂਜੀ ਹਾਂਜੀ
हाँ साईं परे ही ना। वाहेगुरु जी वाहेगुरु।
ਹਾਂਜੀ। ਬ੍ਰਦਰ ਸਾਈਡ ਹੋਏ ਥੋੜਾ ਜਿਹਾ,
चलो चलो चलो।
ਬ੍ਰਦਰ ਬ੍ਰਦਰ ਸਾਈਡ ਹੋਏ। ਹੈਲੋ ਬ੍ਰਦਰ,
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। Very good.
Balochistan Khuzdar bye असां गलो ख़राब आहे। मामा हे राधा स्वामी आहे असल में। हे राधा स्वामी ते गुस्से कयो आहे। राधा स्वामी तव्हां चयो त मां न आहियां, चयो
ਸਤਿ ਸ਼੍ਰੀ ਅਕਾਲ।
राधा स्वामी न ब्यास वारो राधा स्वामी अथव। अबा ब्यास वारो राधा स्वामी।
ਅੱਛਾ, ਸਿੰਧ ਕੇ
साईं खे पतो हूंदो ब्यास जो।
ਮਤਲਬ? ਹਾਂਜੀ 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 ਹਾਂ, ਬਿਆਸ ਹੈਗਾ।
इंडिया से है ना सर आप? अमृतसर में ब्यास भी है। ब्यास है ना?
ਅੱਛਾ, ਬਿਆਸ ਤੋਂ ਤੁਸੀਂ? ਮੈਂ ਜਾਂਦਾ ਰਹਿਣਾ,
नहीं नहीं, मैं ब्यास तो नहीं हूँ।
ਮੈਂ ਜਾਂਦਾ ਰਹਿਣਾ ਵੀਰੇ ਬਿਆਸ।
आप जलंधर में हो?
ਹਾਂਜੀ ਹਾਂਜੀ ਹਾਂਜੀ, ਦੁਬਾਰਾ ਬੋਲੋ।
अमृतसर नहीं है, ब्यास के करीब ही है।
ਅੱਛਾ ਅੱਛਾ, ਸਤਿ ਸ਼੍ਰੀ ਅਕਾਲ। ਹਾਂਜੀ ਠੀਕ ਹੈ,
ਵਿਸ਼ਾਲ ਦੂਜੀ ਵਾਰੀ ਆਈ।
ਤੁਸੀਂ ਲਾਓ,
ਸਾਈਂ ਸਾਈਂ ਸਾਈਂ
ਬੋਲੋ ਬੋਲੋ, ਕੋਈ ਚੱਕਰ ਨਹੀਂ। ਚਲੋ ਚਲੋ ਚਲੋ
ਸਾਈਂ ਸਾਈਂ ਜੋ ਸਾਈਂ ਸਾਈਂ ਛੀ ਵञे ਸਾਈਂ ਛੀ ਵञੇ
ਚਲੋ ਵੀਰੇ ਚਲੋ।
ਬੋਲੇ ਸੋ ਨਿਹਾਲ।
ਸਤਿ ਸ਼੍ਰੀ ਅਕਾਲ। ਗੁੱਡ।
ਕਾਲੀ
ਸਰਦਾਰ ਸਾਹਿਬ ਕੀ ਹਾਲ ਨੇ ਭਾਜੀ? ਹੋ ਠੀਕ ਜੇ?
ਜੈ ਕੇ ਕਾਰੋ ਕੰਦੋ
ਜੈਕਾਰਾ ਲਾ।
ਜੈ ਕੇ ਕਾਰੋ ਕਰੇ ਪੋਸ਼
ਸਤਿ ਸ਼੍ਰੀ ਅਕਾਲ।
न थी तब तक इहो सही आहे।
ਸਹੀ ਆ ਭਾਈ ਸਾਹਿਬ।
Thank you, thank you. Manbhindermaan ਮੇਲਾ ਲੱਗ ਗਿਆ। ਵਾਹਿਗੁਰੂ। ਹਾਂਜੀ ਵਾਹਿਗੁਰੂ, ਆਪਾਂ ਪਿੱਛੇ ਲੰਗਰ ਤੋਂ ਆਪਾਂ ਹੁਣ ਅੱਗੇ ਅੱਗੇ ਨੂੰ ਵੱਲ ਨੂੰ ਜਾ ਰਹੇ ਹਾਂਗੇ ਆਪਾਂ। ਨਨਕਾਣਾ ਸਾਹਿਬ ਦਾ ਜਿਹੜਾ ਲੰਗਰ ਦਾ ਸਿਸਟਮ ਹੈ ਉਹ ਕਾਫੀ ਵੱਡਾ ਹੈ। ਇੱਧਰ ਵੀ ਭਰਾ ਹੋਣੀ ਛਕ ਰਹੇ ਨੇ ਲੰਗਰ। ਇੱਧਰ ਵੀ ਦਰਅਸਲ ਜਿਹੜਾ ਐਸਾ ਬਣ ਰਿਹਾ ਹੈਗਾ, ਇਹਨਾਂ ਦੇ ਵੀ ਇੱਥੇ ਲੰਗਰ ਚੱਲਦੇ ਨੇ। ਸੰਗਤ ਹੈ ਲੰਗਰ ਨੂੰ ਬੜੀ ਹੀ ਸ਼ਰਧਾ ਦੇ ਨਾਲ ਛਕਦੀ ਹੈ। ਇਹਨਾਂ ਦਾ ਹਜੇ ਰਾਤ ਵਾਲਾ ਲੰਗਰ ਹੈ, ਇਹਨਾਂ ਦੀ ਸਫਾਈ ਦੇ ਜਿੰਨੀ ਵੀ ਸੰਗਤ ਹੁੰਦੀ ਹੈ ਸਫਾਈ ਕਰਨੀ ਹੈ ਸੰਗਤ ਨੇ। ਤੇ ਇਸ ਇਹ ਵੀ ਲੰਗਰ ਹਾਲ ਆ ਨਨਕਾਣਾ ਸਾਹਿਬ ਦਾ।
ਇੱਧਰ ਵੀ ਇੱਧਰ ਵੀ ਲੰਗਰ ਹਾਲ ਆ। ਇੱਧਰ ਬਰਤਨ ਸਾਫ਼ ਹੁੰਦੇ ਨੇ। ਮੈਨੂੰ ਚੱਪਲਾਂ ਲੈ ਕੇ ਜਾ ਸਕਦੇ ਹਾਂ ਜੀ? ਚੱਪਲਾਂ ਜਾ ਸਕਦੇ ਹਾਂ? ਸੋ ਇੱਧਰ ਸੰਗਤ ਜੀ ਪ੍ਰਸ਼ਾਦੇ ਦਾ ਲੰਗਰ ਹੈ ਜਿਹੜਾ ਨਨਕਾਣਾ ਸਾਹਿਬ ਗੁਰਦੁਆਰਾ ਦੇ ਵੱਲੋਂ ਲਗਵਾਇਆ ਜਾਂਦਾ। ਲੰਗਰ ਵੀਰ ਹੋਣੀ ਵਰਤਾ ਰਹੇ ਨੇ ਲੰਗਰ ਪ੍ਰਸ਼ਾਦਾ। ਸੰਗਤ ਜ਼ਿਆਦਾ ਹੋਣ ਕਰਕੇ ਲੰਗਰ ਵੀ ਇਸ ਜਗ੍ਹਾ ਤੇ ਜ਼ਿਆਦਾ ਹੀ ਨੇ, ਕਿਉਂਕਿ ਸੰਗਤ ਹੈਗੀ ਜਿਹੜੀ ਬਹੁਤ ਦੂਰੋਂ ਆਉਂਦੀ ਹੈ। ਪਾਕਿਸਤਾਨ ਦੇ ਐਂਡ ਤੱਕ ਸੰਗਤ ਆਉਂਦੀ ਹੈ। ਸਿੰਧ ਸ਼ਹਿਰ ਹੈ ਜਿਹੜਾ, ਸਿੰਧ ਪਾਕਿਸਤਾਨ ਦੇ ਵਿੱਚ ਬਹੁਤ ਵੱਡਾ ਨਾਮ ਮੰਨਿਆ ਜਾਂਦਾ ਸਿੰਧ, ਤਾਂ ਕਰਕੇ ਸਿੰਧ ਦੀ ਸੰਗਤ ਇੱਥੇ ਬਹੁਤ ਜ਼ਿਆਦਾ ਆਉਂਦੀ ਹੈ। ਰਿਹਾਇਸ਼ ਹੈ ਜਿਹੜੀ ਵੱਖੋ ਵੱਖ ਸੰਗਤ ਨੇ ਜਿੱਥੇ ਜਗ੍ਹਾ ਮਿਲਦੀ ਹੈ ਉੱਥੇ ਹੀ ਆਪਣਾ ਟਿਕਾਣਾ ਜਿਹੜਾ ਰਹਿਣ ਦਾ ਬਣਾ ਲੈਂਦੇ ਆ। ਸ਼ਾਇਦ ਹਾਂ ਹਾਂ ਅੱਡੇ ਆਟਾ ਗੁੰਨਣ ਵਾਲੀ ਮਸ਼ੀਨ ਹੈ। ਸੋ ਇੱਧਰ ਦਾਲ ਚਾਵਲ ਜਿੰਨਾ ਕੁਝ ਵੀ ਹੈ ਬਣਦਾ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਨੇ? ਹਾਂਜੀ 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 ਚੜ੍ਹਦੀ ਕਲਾ ਵੀਰੇ। ਇੱਧਰ ਅੱਗੇ ਤੱਕ ਲੰਗਰ ਜਿਹੜਾ ਉਹ ਤਿਆਰ ਹੁੰਦਾ। ਆਪਾਂ ਅੱਗੇ ਜਾਈ ਆਈਏ। ਅੱਗੇ ਲੰਗਰ ਹੀ ਤਿਆਰ ਬਣਦਾ ਨਾ ਸਾਰਾ? ਅੱਛਾ ਅੱਛਾ, ਇੱਧਰ ਇਹ ਚਾय ਬਣਾ ਰਹੇ ਤੁਸੀਂ? ਅੱਛਾ, ਅੱਗੇ ਭਾਜੀ? ਅੱਛਾ ਅੱਛਾ, ਠੀਕ ਹੈ ਭਾਜੀ। ਇੱਧਰ ਸਾਰਾ ਲੰਗਰ ਜਿਹੜਾ ਉਹ ਤਿਆਰ ਹੁੰਦਾ ਸੰਗਤ ਦੇ ਵੱਲੋਂ। ਇਹ ਰਾਸ਼ਨ ਪਿਆ, ਇਹ ਚੌਲ ਪਏ ਨੇ। ਅੱਗੇ ਭਾਜੀ ਹੁਣੀ ਬਰਤਨ ਸਾਫ਼ ਕਰਦੇ ਨੇ। ਇਹ ਹੈਗਾ ਜੀ ਗੁਰਦੁਆਰਾ ਨਨਕਾਣਾ ਸਾਹਿਬ ਦਾ ਲੰਗਰ ਹਾਲ। ਲੰਗਰ ਤਿਆਰ ਕਰਦੇ ਆ ਬੜੀ ਸ਼ਰਧਾ ਦੇ ਨਾਲ ਸੰਗਤ ਹੈ ਲੰਗਰ ਨੂੰ ਛਕਦੀ ਹੈ। ਤੇ ਹੁਣ ਆਪਾਂ ਅੱਗੇ ਚੱਲਦੇ ਹਾਂ। ਇੱਥੇ ਸ਼ਾਇਦ ਪ੍ਰਸ਼ਾਦੇ ਤਿਆਰ ਕਰਦੇ ਨੇ। ਅੱਗੇ ਵੀ ਆਪਾਂ ਦੇਖ ਸਕਦੇ ਹਾਂ ਮਾਈਆਂ ਨੇ ਜਿਹੜੀਆਂ ਪ੍ਰਸ਼ਾਦਾ ਤਿਆਰ ਕਰ ਰਹੀਆਂ ਨੇ ਇੱਥੇ। ਅੱਛਾ, ਇਦਾਂ ਰੋਟੀਆਂ ਵੇਲੀਆਂ ਜਾਂਦੀਆਂ ਨੇ, ਮਾਈਆਂ ਪ੍ਰਸ਼ਾਦਾ ਤਿਆਰ ਕਰ ਰਹੇ ਨੇ। ਅੱਗੇ ਲੱਗਦਾ ਇਸ ਜਗ੍ਹਾ ਤੇ ਵੀ ਲੰਗਰ ਜਿਹੜਾ ਉਹ ਤਿਆਰ ਹੋ ਰਿਹਾ। ਭਰਾ ਹੋਣੀ, ਕੀ ਹਾਲ ਨੇ ਭਾਜੀ?
ਇਹ ਆਓ ਜੀ ਸਰਕਾਰ ਜੀ।
ਆਏ ਜੀ ਆਏ ਹੋ, ਠੀਕ ਹੋ ਭਾਜੀ? ਅੱਛਾ ਅੱਛਾ, ਇੱਧਰ ਤੰਦੂਰੀ ਰੋਟੀ ਬਣਾ ਰਹੇ ਜੀ?
ਹਾਂਜੀ
ਅੱਛਾ ਅੱਛਾ, ਇੱਧਰ ਭਾਜੀ ਹੁਣੀ ਤੰਦੂਰੀ ਰੋਟੀ ਤਿਆਰ ਕਰ ਰਹੇ ਆ। ਸੰਗਤ ਸੰਗਤ ਦੇ ਲਈ ਲੰਗਰ ਬਣਦਾ ਨਾ ਸਾਰਾ?
ਹਾਂਜੀ। ਹਾਂ, ਇਹ ਤੁਹਾਡਾ ਹੀ ਬਣਨ ਡਿਆ ਸਾਰੇ।
ਅੱਛਾ ਅੱਛਾ, ਠੀਕ ਹੈ ਭਾਜੀ। ਇੱਧਰ ਭਾਜੀ ਹੋਰੀ ਪੇੜੇ ਬਣਾ ਰਹੇ ਆ। ਠੀਕ ਹੋ ਭਾਜੀ? ਠੀਕ ਠਾਕ ਜੀ?
ਉਧਰ ਤਵਾ ਰੋਟੀ ਤਿਆਰ ਹੋ ਰਹੀ ਹੈ ਜੀ ਤੇ ਇੱਧਰ ਤੰਦੂਰੀ ਰੋਟੀ।
ਇਹ ਜ਼ਰੂਰੀ ਰੋਟੀ ਤਿਆਰ ਹੋ ਰਹੀ ਤੁਹਾਡੀ।
ਹਾਂਜੀ ਹਾਂਜੀ। ਤੇ ਇੱਧਰ ਭਾਜੀ ਹੁਣੀ ਇਹ ਬਰਾਂਡਾ ਇੱਕ, ਇੱਥੇ ਆਪਣੀ ਰਿਹਾਇਸ਼ ਹੈ ਜਿਹੜੀ ਬਣਾ ਲੈਂਦੀ ਹੈ ਸੰਗਤ। ਸੋ ਤੁਸੀਂ ਦੇਖ ਸਕਦੇ ਹੋ ਇਹ ਹਨ ਸ਼੍ਰੀ ਗੁਰਦੁਆਰਾ ਨਨਕਾਣਾ ਸਾਹਿਬ ਦੇ ਲੰਗਰ ਹਾਲ। ਇੱਦਾਂ ਵੀ ਲੰਗਰ ਤਿਆਰ ਹੁੰਦਾ। ਸੋ ਮੈਂ ਸਾਰੀ ਸੰਗਤ ਨੂੰ ਮੈਂ ਬੇਨਤੀ ਕਰਦਾ, ਜਿੰਨੇ ਵੀ ਭਰਾ ਵਲੌਗ ਹੈ ਮੇਰਾ ਦੇਖ ਰਹੇ ਹੋ, ਸਾਰਿਆਂ ਨੂੰ ਬੇਨਤੀ ਹੈ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਅੱਗੇ ਅੱਜ ਆਪਾਂ ਜਾ ਰਹੇ ਹਾਂ ਜੀ ਗੁਰਦੁਆਰਾ ਸ਼੍ਰੀ ਪੰਜਾ ਸਾਹਿਬ। ਅੱਜ ਆਪਾਂ ਨਨਕਾਣਾ ਸਾਹਿਬ ਨੂੰ ਫਤਿਹ ਬੋਲ ਜਾਣਾ। ਸੰਗਤ ਜੀ, ਜਿਸ ਜਗ੍ਹਾ ਤੇ ਆਪਾਂ ਖੜੇ ਹਾਂਗੇ ਇੱਥੇ ਸੰਗਤ ਜਿਹੜੀ ਲੰਗਰ ਛਕਦੀ ਹੈ। ਇਸ ਲੰਗਰ ਹਾਲ ਦੀ ਇਹਨਾਂ ਨੇ ਸੁਬਾਹ ਨਾ ਹੁਣੇ ਸਫਾਈ ਕਰੀ ਹੈਗੀ ਸੰਗ ਸੇਵਾਦਾਰਾਂ ਨੇ। ਸੋ ਹਜੇ ਲੰਗਰ ਇਹਨਾਂ ਨੇ ਇੱਧਰ ਚਲਾਇਆ ਨਹੀਂ, ਉਹ ਬਾਹਰ ਹੈ ਜਿਹੜਾ ਉਹ ਲੰਗਰ ਚਾਹ ਦਾ ਵੀ ਚੱਲ ਰਿਹਾ ਤੇ ਪ੍ਰਸ਼ਾਦਾ ਵੀ ਚਲਾਤਾ ਇਹਨਾਂ ਨੇ। ਤੇ ਇਹ ਇਹਨਾਂ ਨੇ ਨਾ ਭਾਸ਼ਾ ਦੇ ਵਿੱਚ ਤਿੰਨ ਭਾਸ਼ਾ ਦੇ ਵਿੱਚ ਲਿਖਿਆ ਹੋਇਆ, ਇੱਕ ਇਹਨਾਂ ਦੀ ਆਪਣੀ ਭਾਸ਼ਾ, ਇੱਕ ਆਪਣੀ ਪੰਜਾਬੀ ਆ ਗਈ ਤੇ ਹਿੰਦੀ ਆ ਗਈ। ਇੱਧਰ ਲੋਕਲੀ ਵੀਰ ਖੜੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਜੇ ਆਪਾਂ ਪੁੱਛਦੇ ਜੇ ਇਹਨਾਂ ਤੋਂ। ਇਹ ਇਹਨਾਂ ਨੇ ਲਿਖੇ ਨੇ ਉੱਪਰ ਧਿਆਨਯੋਗ ਗੱਲਾਂ, ਤੇ ਬਾਕੀ ਤੁਸੀਂ ਰੋਕ ਕੇ ਪੜ੍ਹ ਲਿਓ। ਆਹ ਲਾਲਟੈਨ ਲਾਏ ਆ ਬੜੇ ਸੋਹਣੇ ਇਹਨਾਂ ਨੇ, ਲਾਈਟਾਂ, ਸੀਸੀਟੀਵੀ ਕੈਮਰੇ। ਪ੍ਰਬੰਧ ਹੈ ਜਿਹੜਾ ਨਨਕਾਣਾ ਸਾਹਿਬ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਦੁਆਰਾ ਸਾਹਿਬ ਵਿੱਚ ਪ੍ਰਬੰਧ ਹੈ ਜਿਹੜੇ ਪੂਰੇ ਵਧੀਆ ਕੀਤੇ ਗਏ ਨੇ। ਭਰਾ ਹੁਣ ਗੱਲਾਂ ਕਰ ਰਹੇ ਆ। ਹਾਂਜੀ ਹਾਂਜੀ। ਮੈਂ ਪਹਿਲਾਂ ਪਿੱਛੇ ਵੀ ਮੈਂ ਮੈਂ ਲੰਗਰ ਹਾਲ ਉਧਰ ਵੀ ਸਿੰਧ ਦੀ ਸੰਗਤ ਸੀ, ਉਧਰ ਵੀ ਬਲੌਗ ਬਣਾ ਕੇ ਲੈ ਕੇ ਆਇਆ ਮੈਂ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਅੱਛਾ ਜੀ। ਹਾਂਜੀ ਸੰਗਤ ਜੀ, ਬਸ ਮੇਨ ਲੰਗਰ ਹਾਲ ਦੇ ਸਾਹਮਣੇ ਹੀ ਇੱਕ ਆਪਣੀ ਹੋਰ ਜਿਹੜੇ ਲੰਗਰ ਵਿੱਚ ਨਿਗਾਹ ਪੈ ਗਈ ਤੇ ਇੱਥੇ ਭਾਈ ਸਾਹਿਬ ਆਪਣੀ ਬ੍ਰੈਡਾਂ ਦਾ ਲੰਗਰ ਤਿਆਰ ਕਰ ਰਹੇ ਆ।
ਹਾਂ, ਖਣ ਬਖਣ
ਬ੍ਰੈਡ ਬਣਾ ਕੇ ਇੱਥੇ ਸੰਗਤ ਨੂੰ ਭਾਈ ਸਾਹਿਬ ਛਕਾ ਰਹੇ ਆ।
ਬਖਣ ਬਖਣ।
ਆਪਾਂ ਦੂਸਰੀ ਸਾਈਡ ਆਪਾਂ ਜਾਂਦੇ ਆ ਜਿੱਥੇ ਬ੍ਰੈਡ ਵਰਤਾ ਰਹੇ ਆ ਭਾਈ ਸਾਹਿਬ। ਵਾਹਿਗੁਰੂ ਵਾਹਿਗੁਰੂ।
ਬਸ ਇੱਕ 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 ਪੀਸ ਰੱਖ ਦੇ ਪ੍ਰਧਾਨ। ਠੀਕ ਹੈ, ਠੀਕ ਹੈ ਜੀ, ਮਿਹਰਬਾਨੀ।
ਗੁਰਦੁਆਰਾ ਸ਼੍ਰੀ ਨਨਕਾਣਾ ਸਾਹਿਬ ਵਿਖੇ ਲੰਗਰਾਂ ਦੇ ਭੰਡਾਰ ਆ, ਆਪਾਂ ਤੁਹਾਨੂੰ ਵਿਖਾ ਰਹੇ ਹਾਂ।
ਉਹ ਸਾਹਮਣੇ ਮੇਨ ਗੇਟ ਹੈ ਜਿਹੜਾ ਨਨਕਾਣਾ ਸਾਹਿਬ ਦਾ, ਉਹ ਦਿਸ ਰਿਹਾ, ਤੇ ਉਸ ਤੋਂ ਲੈ ਕੇ ਇੱਥੋਂ ਤੱਕ ਲੰਬੀ ਲਾਈਨ ਹੈ ਜਿਹੜੀ ਉਹ ਲੰਗਰਾਂ ਦੀ ਲਾਈ ਹੋਈ ਹੈ ਸੰਗਤ ਨੇ। ਤੇ ਸਾਹਮਣੇ ਬਿਲਡਿੰਗ ਆ ਜਿਹੜੀ ਇਹ ਲੰਗਰ ਹਾਲ ਦੀ, ਇੱਧਰ ਵੀ ਲੰਗਰ ਹਾਲ ਹੈ ਤੇ ਇਸ ਸਾਈਡ ਲੰਗਰ ਹਾਲ ਹੈ ਜਿਹੜਾ ਉਹ ਨਵਾਂ ਬਣ ਰਿਹਾ। ਗੁਰਦੁਆਰਾ ਸ਼੍ਰੀ ਗੁਰੂ ਨਨਕਾਣਾ ਸਾਹਿਬ ਦੀ ਕਾਰ ਸੇਵਾ ਦੇ ਵੱਲੋਂ ਲੰਗਰ ਹੈ ਉਹ ਬਣਾਇਆ ਜਾ ਰਿਹਾ। ਹੌਲੀ ਵੀਰੇ ਹੌਲੀ, ਕਾਹਲੀ ਨਾ ਕਰੋ ਥੋੜਾ ਜਿਹਾ, ਕੋਈ ਗੱਲ ਨਹੀਂ ਕੋਈ ਗੱਲ ਨਹੀਂ, ਸਾਰਿਆਂ ਨੂੰ ਮਿਲੂਗਾ। ਬ੍ਰਦਰ ਸਾਈਡ ਹੋਇਆ ਮੈਂ ਲੰਗਰ। ਆਪਾਂ ਅੱਗੇ ਨੂੰ ਆਪਾਂ ਜਾ ਰਹੇ ਹਾਂ ਸੰਗਤ ਜੀ ਚਾਹ ਪੀਣ। ਇੱਧਰ ਵੀ ਲੰਗਰ ਹੈ, ਲਾਈਨਾਂ ਬੜੀਆਂ ਲੰਬੀਆਂ ਨੇ। ਅਗਰ ਆਪਾਂ ਇਹ ਲਾਈਨ ਦੇ ਵਿੱਚ ਲੱਗੇ ਤਾਂ ਆਪਾਂ ਨੂੰ ਟਾਈਮ ਲੱਗ ਜੂਗਾ। ਆਪਾਂ ਅੱਗੇ ਕੋਈ ਲੰਗਰ ਹੈ ਜਿਹੜਾ ਚਾਹ ਦਾ ਭਾਲ ਕੇ ਲੰਗਰ ਆਪਾਂ ਛਕਦੇ ਹਾਂ। ਸਾਈਡ ਪਹਿਲਾਂ ਆਪਾਂ ਇਹ ਲੰਗਰ ਦੇ ਵਿੱਚੋਂ ਗਏ ਆਂਗੇ। ਸਾਹਮਣੇ ਮੇਨ ਗੇਟ, ਚਿੱਕੜ ਥੋੜਾ ਜ਼ਿਆਦਾ ਹੋ ਚੁੱਕਿਆ। ਉੱਪਰ ਖੜੀ ਹੈ ਸਿਕਿਉਰਿਟੀ। ਸਿਕਿਉਰਿਟੀ ਵੀ ਇਸ ਜਗ੍ਹਾ ਤੇ ਬਹੁਤ ਜ਼ਿਆਦਾ ਹੁੰਦੀ ਹੈਗੀ, ਕਿਉਂਕਿ ਦੂਰੋਂ ਨੇੜੋਂ ਸੰਗਤ ਆਉਂਦੀ ਹੈ, ਖਾਸ ਕਰਕੇ ਪੰਜਾਬ ਤੋਂ ਸੰਗਤ ਆਉਂਦੀ ਹੈ, ਤਾਂ ਕਰਕੇ ਸਿਕਿਉਰਿਟੀ ਜਿਹੜੀ ਇੱਥੇ ਦੀ ਗੌਰਮੈਂਟ ਦੇ ਵੱਲੋਂ ਥੋੜੀ ਟਾਈਟ ਹੈ ਉਹ ਕੀਤੀ ਜਾਂਦੀ ਹੈ। ਬ੍ਰਦਰ ਦਿਓ ਇੱਕ ਕੱਪ, ਭਰਾ ਕੱਪ ਦੇ ਵਿੱਚ ਇੱਕ ਦੇ ਦਿਓ ਬਸ, ਇੱਕ ਇੱਕ ਹੀ ਦੇ ਦਿਓ ਮੈਨੂੰ, ਇੱਕ ਹੀ ਚਾਹੀਦਾ ਵੀਰੇ।
ਮਿੱਠੀ ਹੈ, ਹਲੇ ਮਿੱਠੀ ਕਿਆ ਬੁਲਾਓ।
Thank you ਵੀਰੇ, thank you. ਬਸ ਮਾਤਾ ਸਾਈਡ ਹੋ ਜਾ। ਹਾਂਜੀ ਸੰਗਤ ਜੀ, ਆਪਾਂ ਇੱਧਰ ਇਸ ਸਾਈਡ ਦੁਕਾਨਾਂ ਨੇ ਜਿਹੜੀਆਂ ਭਾਈ ਸਾਹਿਬ ਹੋਰਾਂ ਨੇ ਲਗਾਈਆਂ ਹੋਈਆਂ ਨੇ, ਇਹਨਾਂ ਤੋਂ ਆਪਾਂ ਪੁੱਛਦੇ ਹਾਂ ਵੀ ਅਗਰ ਕਿਸੇ ਮੇਰੇ ਵੀਰ ਨੇ ਪੰਜਾਬ ਤੋਂ ਆਇਆ ਵੀਰ ਜਾਂ ਕਿਤੋਂ ਕਿਸੇ ਵੀ ਕੰਟਰੀ ਤੋਂ ਆਇਆ ਹੈਗਾ, ਇੱਥੋਂ ਲੰਗ ਰਸਦ ਲੈ ਕੇ ਇੱਥੋਂ ਲੰਗਰਾਂ ਦੇ ਵਿੱਚ ਪਾ ਸਕਦਾ। ਇਹ ਦੁਕਾਨਾਂ ਤੋਂ ਤੁਹਾਡੀਆਂ ਲਗਾਈਆਂ ਨੇ ਭਾਈ ਸਾਹਿਬ?
ਨਹੀਂ ਜੀ, ਡੀਸੀ ਸਾਹਿਬ ਦੀਆਂ।
ਡੀਸੀ ਸਾਹਿਬ ਦੀਆਂ ਨੇ। ਮਤਲਬ ਇਹ ਸੰਗਤ ਲੈ ਕੇ ਇੱਥੋਂ
ਇੱਥੋਂ ਲੈ ਕੇ ਆਓ, ਉੱਥੇ ਲੰਗਰ ਖਾਣੇ ਦੇ ਦਿਓ।
ਮਤਲਬ ਲੰਗਰ ਦੇ ਵਿੱਚ ਪਾ ਸਕਦੇ ਹਾਂ ਆਪਾਂ।
ਹਾਂਜੀ ਹਾਂਜੀ।
ਅੱਛਾ, ਜਿੱਦਾਂ ਭਾਈ ਸਾਹਿਬ ਨੇ ਤੁਹਾਨੂੰ ਦੱਸਿਆ ਕਿ ਇੱਥੋਂ ਆਪਾਂ ਖਰੀਦ ਕੇ ਰਸਦਾਂ ਨੇ ਜਿਹੜੀਆਂ ਉਹ ਆਪਾਂ ਲੰਗਰਾਂ ਦੇ ਵਿੱਚ ਆਪਾਂ ਦਾਣਾ ਜਿਹੜਾ ਪਾ ਸਕਦੇ ਹਾਂ। ਸੋ ਅੱਗੇ ਵੀ ਲਾਈਆਂ ਹੋ ਹੋਈਆਂ ਨੇ ਭਾਈ ਸਾਹਿਬ ਨੇ, ਜੋ ਪਾਣੀ ਦੀਆਂ, ਆਲੂ, ਵਗੈਰਾ ਸਾਰਾ ਕੁਝ।
ਇਹ ਕਿੰਨੇ, ਪੰਜ ਲੀਟਰ, ਦਸ ਲੀਟਰ?
ਇਹ ਦਸ ਲੀਟਰ।
ਅੱਛਾ,
ਇਹ ਕਿੰਨੇ ਦੀ ਹੈ?
ਦਸ ਲੀਟਰ ਪਾਣੀ ਦਾ ਰੇਟ ਹੈ ਜਿਹੜਾ ਭਾਈ ਸਾਹਿਬ ਦੱਸ ਰਹੇ ਨੇ ਕਿ ਪੰਜ ਸੌ ਰੁਪਏ ਆ। ਤੇ ਇਸ ਸਾਈਡ ਵੀ ਭਾਈ ਸਾਹਿਬ ਹੋਰਾਂ ਨੇ ਲਗਾਈਆਂ ਨੇ। ਆ ਭਾਜੀ ਦੇਸੀ ਘੀ ਆ ਇਹ?
ਹਾਂਜੀ।
ਅੱਛਾ, ਇਹ ਦੇਸੀ ਘੀ ਆ ਗਿਆ। ਇਹ ਜੂਸ, ਇਹ ਕੀ ਆ ਗਿਆ ਭਾਜੀ?
ਸ਼ੱਕਰ।
ਇਹ ਸ਼ੱਕਰ ਹੈ ਇਹ। ਅੱਛਾ, ਇਹ ਵੀ ਇੱਥੋਂ ਭਾਜੀ ਖਰੀਦ ਕੇ ਆਪਾਂ ਲੰਗਰਾਂ ਦੇ ਵਿੱਚ ਪਾ ਸਕਦੇ ਹਾਂ ਨਾ? ਠੀਕ ਹੈ। ਅੱਗੇ ਵੀ ਉਹ ਵੀ ਦੇਸੀ ਘਿਓ ਹੈ। ਠੀਕ ਹੈ ਭਾਈ ਸਾਹਿਬ। ਇਹ ਜਿੱਦਾਂ ਦੱਸਿਆ ਭਾਈ ਸਾਹਿਬ ਨੇ ਕਿ ਇੱਥੋਂ ਆਪਾਂ ਖਰੀਦ ਕੇ ਇੱਥੋਂ ਆਪਾਂ ਲੰਗਰਾਂ ਦੇ ਵਿੱਚ ਜ਼ਰੂਰ ਆਪਾਂ ਪਾ ਸਕਦੇ ਹਾਂ, ਤੇ ਜਿੰਨਾ ਹੋ ਸਕਦਾ ਸਾਰੀ ਸੰਗਤ ਹੈ ਉਹ ਕਰ ਰਹੀ ਹੈਗੀ ਜਿੰਨਾ ਹੁੰਦਾ। ਸੋ ਇਹ ਸਮੂਹ ਸਿੱਖ ਜਗਤ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਵਸ ਦੀ ਲੱਖ ਲੱਖ ਵਧਾਈ ਹੋਵੇ। ਇਹ ਲਗਾਇਆ ਹੋਇਆ ਪੋਸਟਰ ਸਰਦਾਰ ਤਰਨ ਸਿੰਘ ਸਾਬਕਾ ਮੈਂਬਰ ਪਾਕਿਸਤਾਨ ਦੇ ਵੱਲੋਂ ਇਹ ਜਿਹੜਾ ਲਗਾਇਆ ਗਿਆ। ਸੋ ਸਾਹਮਣੇ ਜਿਹੜੀ ਮੈਂ ਰਾਤੀ ਮੈਂ ਪਿਛਲੀ ਵਲੌਗ ਦੇ ਵਿੱਚ ਮੈਂ ਵੀਡੀਓ ਪਾਈ ਸੀਗੀ, ਇੱਧਰ ਮੇਨ ਨਨਕਾਣਾ ਸਾਹਿਬ ਦਾ ਗੇਟ ਹੈ ਤੇ ਗੇਟ ਤੇ ਲਾਈਟਿੰਗ ਹੈ ਜਿਹੜੀ ਉਹ ਬਹੁਤ ਸੋਹਣੀ ਹੋ ਰਹੀ ਸੀਗੀ। ਉਹ ਲਾਈਟਾਂ ਸਾਹਮਣੇ ਲੱਗੀਆਂ ਹੋਈਆਂ ਨੇ ਇੱਧਰ। ਇੱਥੋਂ ਲਾਈਟਾਂ ਪੈਂਦੀਆਂ ਸੀਗੀਆਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਬਾਰ ਸਾਹਿਬ ਤੇ। ਸਾਹਮਣੇ ਦਰਬਾਰ ਸਾਹਿਬ ਹੈਗਾ ਤੇ ਦਰਬਾਰ ਸਾਹਿਬ ਦੇ ਸਾਹਮਣੇ ਲਾਈਟਿੰਗ ਹੈ ਉਹ ਕੀਤੀ ਗਈ ਸੀ। ਇਹ ਮੇਨ ਗੇਟ ਹੈ। ਇੱਥੋਂ ਲਾਈਟਿੰਗ ਹੁੰਦੀ ਹੈ ਤੇ ਥੱਲੇ ਇਹਨਾਂ ਨੇ ਬੂਟੇ ਵੀ ਲਾਏ ਹੋਏ ਆ ਫੁੱਲਾਂ ਵਾਲੇ। ਤੇ ਗੇਟ ਹੈ ਜਿਹੜਾ ਬਹੁਤ ਸ਼ਿੰਗਾਰਿਆ ਹੋਇਆ ਹੈਗਾ ਸੰਗਤ ਨੇ। ਉਹ ਸਾਹਮਣੇ ਸਿਕਿਉਰਿਟੀ। ਅੱਛਾ, ਇੱਕ ਸੰਤਾਲੀ ਭਾਈ ਸਾਹਿਬ ਨੇ ਰੱਖੀ ਹੋਈ ਹੈ।
ਦਰਸ਼ਨ ਲਿਖ ਲਿਖ ਜੀਵਾ ਗੁਰ ਕੇ ਚਰਨ। ਜਿਨ ਗੁਰ ਕੋ ਦੀਨਾ ਜੀਉ, ਆਪਣਾ ਦਾਸਿਆ ਆਪੇ ਮੁਲ ਲਿਓ।